ਇੱਕ ਵਾਰ ਫਿਰ ਗੱਲ ਕਰਦੇ ਹਾਂ ਕਿਸਾਨਾਂ ਵੱਲੋਂ ਜੋ ਦਿੱਲੀ ਕੂਚ ਦਾ ਫੈਸਲਾ ਕੀਤਾ ਗਿਆ ਹੈ ਔਰ ਦੱਸ ਦੇ ਕਿ ਲਗਾਤਾਰ ਇਸ ਨੂੰ ਲੈ ਕੇ ਜੋ ਬੀਤੇ ਦਿਨ ਹੰਗਾਮਾ ਦੇਖਣ ਨੂੰ ਮਿਲਿਆ, ਅੱਜ ਇੱਕ ਵਾਰ ਫਿਰ ਕਿਸਾਨ ਜਿਹੜੇ ਨੇ ਉਹ ਕੂਚ ਕਰਨ ਦੀ ਤਿਆਰੀ 'ਚ ਨੇ।
ਤੇ ਨਾਲ ਰਵਿੰਦਰ ਮੀਤ, PTC News, ਸ਼ੰਭੂ ਬਾਰਡਰ।
ਸੋ ਰਵਿੰਦਰ ਮੀਤ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਜੋ ਕਿਸਾਨਾਂ ਦੇ ਨਾਲ ਗੱਲ ਕੀਤੀ ਜਾਏ ਕਿਸ ਕਿਉਂਕਿ ਮੀਟਿੰਗ ਨੌਂ ਵਜੇ ਹੋਣੀ ਹੈ ਇੱਥੇ ਔਰ ਕਿਸਾਨ ਆਗੂ ਅੱਗੇ ਦੀ ਰਣਨੀਤੀ ਦੇ ਬਾਰੇ ਜਿਹੜਾ ਫੈਸਲਾ ਕਰਨਗੇ, ਕਿਉਂਕਿ ਬੀਤੀ ਰਾਤ ਵੀ ਖਾਸਾ ਹੰਗਾਮਾ ਦੇਖਣ ਨੂੰ ਮਿਲਿਆ। ਰਵਿੰਦਰ, ਕੀ ਕੁਝ ਫਿਲਹਾਲ ਦੀ ਜਾਣਕਾਰੀ ਔਰ ਅਪਡੇਟ?
ਬਿਲਕੁਲ, ਫਿਲਹਾਲ ਦੀ ਜਾਣਕਾਰੀ ਵੀ ਦੇ ਦਿੰਨੇ, ਅਪਡੇਟ ਵੀ ਦੇ ਦਿੰਨੇ ਤੇ ਨਾਲ ਨਾਲ ਤਸਵੀਰ ਵੀ ਦਿਖਾ ਦਿੰਨੇ ਕਿ ਇਸ ਸਮੇਂ ਦਾ ਸਿਨੈਰੀਓ ਕੀ ਆ, ਇਸ ਸਮੇਂ ਹਾਲਾਤ ਕੀ ਆ। ਪਹਿਲਾਂ ਤਾਂ ਹਾਲਾਤ ਦਿਖਾ ਦਿਓ ਇਸ ਸਮੇਂ ਕੀ ਹੈਗੇ ਆ। ਇੱਥੇ ਕਿਸਾਨ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਨਾਲ ਨਾਲ ਗੱਲਬਾਤ ਕਰਾਂਗੇ ਰੇਸ਼ਮ ਅਨਮੋਲ ਨਾਲ, ਸਾਡੇ ਨਾਲ ਨੇ, ਇਹ ਪਹੁੰਚੇ ਹੋਏ ਨੇ ਇੱਥੇ ਸਪੋਰਟ ਕਰਨ ਦੇ ਲਈ। ਇਹਨਾਂ ਦਾ ਹਾਲ ਹੀ ਦੇ ਵਿੱਚ ਕਿਸਾਨਾਂ ਨੂੰ ਸਮਰਪਿਤ ਇੱਕ ਗਾਣਾ ਵੀ ਆਇਆ, ਉਹ ਵੀ ਗਾਣਾ ਸੁਣਾਂਗੇ, ਲੇਕਿਨ ਹਾਲ ਵੀ ਨਾਲ ਨਾਲ ਦੱਸਾਂਗੇ, ਨਾਲ ਨਾਲ ਗੱਲਬਾਤ ਕਰਾਂਗੇ ਜੋ ਵਤੀਰਾ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਉਸ ਨੂੰ ਕਿਵੇਂ ਦੇਖਦੇ ਨੇ। ਰੇਸ਼ਮ ਬਾਈ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜੋ ਵਤੀਰਾ ਕੀਤਾ ਜਾ ਰਿਹਾ, ਲਗਾਤਾਰ ਨਿਰਵਿਘਨ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਸਕਿੰਟਾਂ ਦੇ ਹਿਸਾਬ ਨਾਲ ਹਰ ਤੀਹ ਤੀਹ ਸਕਿੰਟ ਬਾਅਦ ਆਂਸੂ ਗੈਸ ਦਾ ਗੋਲਾ ਸਿੱਟਿਆ ਜਾਂਦਾ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ। ਇੱਧਰ ਤਾਂ ਕਿਸਾਨ ਆ, ਤੁਸੀਂ ਗੱਲਬਾਤ ਕਰ ਰਹੇ ਸੀ ਮੇਰੇ ਨਾਲ ਗੈਰ ਰਸਮੀ ਤੌਰ ਤੇ ਜਦੋਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਇਹਨਾਂ ਕੋਲੇ ਕਿਹੜਾ ਏ ਕੇ ਸੰਤਾਲੀ ਹੈਗੀ ਆ, ਇਹਨਾਂ ਦੀ ਏ ਕੇ ਸੰਤਾਲੀ ਤਾਂ ਇਹ ਲੱਗਦਾ ਮੈਨੂੰ ਹੈਗੀ ਆ ਜਿਹਦੇ ਤੇ ਝੰਡਾ ਲਾਇਆ, ਇਸੇ ਨੂੰ ਲੈ ਕੇ ਇੱਥੇ ਪਹੁੰਚੇ ਨੇ ਕਿਸਾਨੀ ਝੰਡੇ ਨੂੰ ਲੈ ਕੇ। ਪਹਿਲਾਂ ਤਾਂ ਦੇਖਦੇ ਕਿਵੇਂ ਹੋ ਕੇਂਦਰ ਦਾ ਵਤੀਰਾ?
ਇਹ ਜੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਸਰਕਾਰ ਦਾ ਡਰ ਹੈ ਕਿ ਕਿਸਾਨ ਆਪਣਾ ਹੱਕ ਵਾਕਈ ਇਹ ਲੈ ਕੇ ਰਹਿਣਗੇ, ਹੈ ਨਾ? ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਔਰ ਇੱਕ ਪਾਸੇ ਜ਼ੁਲਮ ਹੈ, ਜ਼ਬਰ ਹੈ, ਇੱਕ ਪਾਸੇ ਸ਼ਾਂਤੀ ਹੈ, ਸਬਰ ਹੈ, ਹੱਕ ਹੈ, ਸੱਚ ਹੈ, ਸੱਚੇ ਪਾਤਸ਼ਾਹ ਸਾਡੇ ਨਾਲ ਹੈ। ਔਰ ਇਹ ਟਰੈਕਟਰ ਦਾ ਮਾੜਾ ਮੈਂ ਚਾਹੁੰਦਾ ਇਹ ਟਰੈਕਟਰ ਨੂੰ ਸ਼ਾਇਦ
ਆ ਦਿਖਾ ਦਿਓ ਜਰਾ ਟਰੈਕਟਰ ਦੇ ਵੀ ਜਿਹੜੇ ਹਾਲ ਹੋਏ ਆ। ਇਹ ਟਰੈਕਟਰ ਦੇ ਉੱਤੇ ਜਿਹੜੀਆਂ ਦੂਜੀਆਂ ਬੁਲਟ ਗੋਲੀਆਂ ਉਹ ਲੱਗੀਆਂ, ਉਸ ਤੋਂ ਬਾਅਦ ਇਹ ਇਹ ਨਿਸ਼ਾਨ ਵੀ ਹੈਗੇ ਆ, ਉਹਦੇ ਨਾਲ ਇਹ ਟਰੈਕਟਰ ਬਿਲਕੁਲ ਡੈਮੇਜ ਹੀ ਹੋ ਗਿਆ।
ਇਹ ਮੈਂ ਇਸ ਟਰੈਕਟਰ ਦਾ ਖਰਚਾ ਮੈਂ ਦਊਂਗਾ, ਇਸ ਟਰੈਕਟਰ ਨੂੰ ਮੈਂ ਠੀਕ ਕਰਾਊਂਗਾ ਆਪਣਾ ਖਰਚਾ ਕਰਕੇ।
ਅੱਛਾ, ਇਹਨੂੰ ਠੀਕ ਕਰਾਉਂਦਾ।
ਹਾਂਜੀ, ਮੈਂ ਖਰਚਾ ਮੈਂ ਕਰੂੰਗਾ ਇਸ ਟਰੈਕਟਰ ਦਾ। ਔਰ ਬਾਕੀ ਜ਼ਬਰ ਜ਼ੁਲਮ ਤੇ ਹੱਕ ਸੱਚ ਦੀ ਲੜਾਈ ਹੈ, ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਡਟ ਕੇ ਸਪੋਰਟ ਕਰਨੀ ਹੈ। ਔਰ ਇਹ ਲੰਬਾ ਘੋਲ ਹੈ, ਇੱਕ ਦਿਨ ਦਾ ਤਾਂ ਹੈਗਾ ਨਹੀਂ। ਇਹ ਤਾਂ ਮੈਨੂੰ ਲੱਗਦਾ ਸਾਲ, ਪਿਛਲੀ ਵਾਰ ਮੈਨੂੰ ਲੱਗਾ ਸਵਾ ਸਾਲ ਲੱਗਿਆ ਸੀ, ਹੋ ਸਕਦਾ ਡੇਢ ਲੱਗਣ, ਦੋ ਲੱਗਣ। ਸਾਡੀ ਡਿਕਸ਼ਨਰੀ 'ਚ ਇੱਕੋ ਸ਼ਬਦ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੁਹਾਡਾ ਗਾਣਾ ਵੀ ਆਇਆ, ਉਹ ਵੀ ਥੋੜਾ ਜਰਾ ਸੁਣਾ ਦਿਓ ਤੁਸੀਂ, ਕਿਉਂਕਿ ਮੋਟੀਵੇਟ ਵੀ ਹੋ ਜਾਣਗੇ ਕਿਸਾਨ ਤੇ ਹਾਲਾਤਾਂ ਨੂੰ ਲੈ ਕੇ ਸੂਟ ਵੀ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜ੍ਹਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ, ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਸਾਡੇ ਸਿਰ ਝਾੜਦੀ ਏ ਕਰਜ਼ੇ ਤੇ ਕੁਰਕੀ, ਸਾਡੇ ਕੋਲੋਂ ਖੋਹਣਾ ਚਾਹੁੰਦੀ ਪੈਲੀਆਂ ਤੇ ਬੁਰਕੀ। ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।
ਕਿਆ ਬਾਤ ਹੈ, ਗਾਣਾ ਬਹੁਤ ਸੋਹਣਾ। ਲੇਕਿਨ ਤਾਂ ਇਹ ਹਰ ਇੱਕ ਇੱਕ ਚੀਜ਼ ਹੋਰ ਜਿਹੜੀ ਆਪਾਂ ਪਹਿਲਾਂ ਡਿਸਕਸ ਵੀ ਕਰ ਰਹੇ ਸੀ ਕਿ ਜੋ ਵਤੀਰਾ ਕਿਸਾਨਾਂ ਨਾਲ ਕੀਤਾ ਜਾ ਰਿਹਾ ਉਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਕੱਲ ਕਿਸਾਨਾਂ ਵੱਲੋਂ ਹਾਲਾਤ ਹਾਲਾਂਕਿ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਸਬਰ ਸੰਤੋਖ ਵੀ ਦਿਖਾਇਆ ਗਿਆ, ਸਬਰ ਦੇ ਨਾਲ ਨੌਜਵਾਨਾਂ ਨੇ ਵੀ ਬੜਾ ਹੌਸਲੇ ਦੇ ਨਾਲ ਇਹ ਜਿਹੜਾ ਸਾਹਮਣਾ ਕੀਤਾ ਇਸ ਮੁਸ਼ਕਿਲ ਦਾ ਜਿਹੜਾ।
ਹਾਂਜੀ, ਸਬਰ, ਸ਼ਾਂਤੀ, ਹੌਸਲਾ ਤੇ ਦ੍ਰਿੜ ਨਿਸ਼ਚੈ। ਸਾਡੇ ਆਗੂ ਬੜੇ ਸੂਝਵਾਨ ਨੇ ਔਰ ਹੱਕ ਸੱਚ ਦੀ ਲੜਾਈ ਇਹ ਇਕੱਲੇ ਇੰਡੀਆ ਦੀ ਗੱਲ ਨਹੀਂ ਮੈਂ ਕਰ ਰਿਹਾ, ਹਰਿਆਣੇ, ਪੰਜਾਬ, ਯੂਪੀ ਦੀ ਗੱਲ ਨਹੀਂ ਹੈਗੀ, ਇਹ ਇੰਟਰਨੈਸ਼ਨਲ ਲੈਵਲ ਦੀ ਲੜਾਈ ਹੈ। ਇਹ ਕਾਰਪੋਰੇਟ ਦੀ ਇੱਕ ਐਗਜ਼ਾਮਪਲ ਸੈੱਟ ਹੋਣਾ ਕਾਰਪੋਰੇਟਸ ਦੇ ਮੂਹਰੇ, ਜਿਹੜੇ ਪੂਰੀ ਦੁਨੀਆ ਦਾ ਕਾਰਪੋਰੇਟ ਮਾਡਲ ਹੈ, ਜਿਹੜਾ ਖੇਤੀ ਨੂੰ, ਰੋਟੀ ਨੂੰ ਹੜੱਪਣਾ ਚਾਹੁੰਦਾ, ਤੇ ਉਹਦੇ ਨਾਲ ਲੜਾਈ ਹੈ ਤੇ ਲੰਬੀ ਚੱਲਣੀ ਹੈ। ਔਰ ਚੜ੍ਹਦੀ ਕਲਾ 'ਚ ਰਹਿ ਕੇ ਸਾਡਾ ਇਤਿਹਾਸ ਸਾਡੇ ਸਿਰ ਤੇ ਖੜਾ, ਸਾਨੂੰ ਦੱਸ ਰਿਹਾ ਕਿ ਸਬਰ ਦੇ ਨਾਲ ਆਪਾਂ ਜ਼ੁਲਮ ਦਾ ਮੁਕਾਬਲਾ ਕਰਨਾ।
ਧੰਨਵਾਦ ਜੀ ਗੱਲਬਾਤ ਕਰਨ ਦੇ।
Thank you so much.
ਤਾਂ ਇਹਨੇ ਰੇਸ਼ਮ ਅਨਮੋਲ ਜਿਹੜੇ ਕਿ ਇੱਥੇ ਗੱਲਬਾਤ ਸਾਡੇ ਨਾਲ ਕਰ ਰਹੇ ਸੀ ਐਕਸਕਲੂਸਿਵ ਤੌਰ ਤੇ, ਲੇਕਿਨ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ।
ਜੀ ਜੀ
ਇਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਬੈਰੀਕੇਟਿੰਗ ਦੇਖੋ ਤੁਸੀਂ, ਇੱਕ ਹੋਰ ਲੇਅਰ ਕਰ ਦਿੱਤੀ ਗਈ ਆ, ਇੱਥੇ ਰੋਕਿਆ ਗਿਆ। ਨਾਲ ਨਾਲ ਜਿਹੜੇ ਕਿਸਾਨ ਹੈਗੇ ਆ ਉਹ ਵੀ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ, ਨੌਜਵਾਨ ਇੱਥੇ ਰਾਧਾ ਬਿਲਕੁਲ ਪਹੁੰਚਣੇ ਸ਼ੁਰੂ ਹੋ ਚੁੱਕੇ ਆ, ਪਹੁੰਚ ਰਹੇ ਆ। ਦੇਖੋ ਤੁਸੀਂ ਤਸਵੀਰਾਂ, ਹੌਲੀ ਹੌਲੀ ਇਕੱਠ ਹੋਣਾ ਸ਼ੁਰੂ ਹੋਇਆ, ਲੇਕਿਨ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਉਵੇਂ ਉਵੇਂ ਇਕੱਠ ਹੋਏਗਾ ਤੇ ਉਵੇਂ ਉਵੇਂ ਜਿਹੜੀ ਆਂਸੂ ਗੈਸ ਦੇ ਗੋਲੇ ਆ ਉਹਨਾਂ ਨੂੰ ਸਿੱਟਣ ਦੀ ਰਫ਼ਤਾਰ ਵੀ ਮੈਨੂੰ ਲੱਗਦਾ ਤੇਜ਼ ਹੋ ਜਾਏਗੀ।
ਬਿਲਕੁਲ
ਨੌ ਵਜੇ ਮੀਟਿੰਗ ਹੈ ਕਿਸਾਨ ਜਥੇਬੰਦੀਆਂ ਦੀ, ਮੀਟਿੰਗ ਤੋਂ ਬਾਅਦ।
ਬਿਲਕੁਲ, ਔਰ ਕੱਲ ਦੀ ਬਾਣਗੀ ਇੱਕ ਵਾਰ ਫੇਰ ਨਜ਼ਰ ਆਏਗੀ, ਲੇਕਿਨ ਹੌਸਲੇ ਪੂਰੀ ਤਰ੍ਹਾਂ ਦੇ ਨਾਲ ਬੁਲੰਦ ਨਜ਼ਰ ਆ ਰਹੇ ਨੇ ਔਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਹੁਣ ਆਗੂ ਕੀ ਕੁਝ ਕਹਿੰਦੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਸਰਵਨ ਸਿੰਘ ਪੰਧੇਰ ਵੱਲੋਂ ਕੀ ਕੁਝ ਕਿਹਾ ਗਿਆ ਹੈ ਜਿਹੜਾ ਦਿੱਲੀ ਕੂਚ ਨੂੰ ਲੈ ਕੇ, ਉਹ ਵੀ ਆਪਣੇ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
दो साल पहले आंदोलन हुआ, आपने ये सब मांगे तो पहले मानी हुई, कमिटमेंट कर ली हमारे साथ, तो अब उनको लागू करना का समय है तो फिर आप समय मांग रहे हैं तो अनुचित है मुझे लगता है। तो ये सब अब पोजीशन हम चाहेंगे सरकार बल प्रयोग हटाए, आम आम जैसे माहौल को पैदा करे। हरियाणा पूरी तरह एक सौ इकसठ कंपनियां लगी हुई हैं पूरे हरियाणा में, जैसे अब हमने पढ़ा जो राजस्थान है उनके तीन जिलों में भी इंटरनेट को सेवाएं बंद कर दी गई। तो मुझे लगता है ऐसा नहीं होना चाहिए किसी भी जमहूरियत कंट्री में। हम इस देश के किसान मजदूर हैं, हमें अपनी बात रखने दीजिए। हम आगे आप, आपने हमारी बात माननी ना माननी एक अलग बात है, हम तो चाहे हमारी बात माने, लेकिन हमें लोकतांत्रिक तरीके से अपना प्रदर्शन करने का अधिकार देना चाहिए। लोकल लोग हैं उनका बहुत ज़्यादा सपोर्ट है हमें। वो सब कुछ यहाँ पानी, लंगर सब कुछ लेके आ रहे हैं, आ, हर तरह की मदद की जा रही है हमारे। तो अब अब लोगों की गिनती बढ़ रही है। हम पूरे देश के किसान खेत मजदूर से बोलेंगे, जैसे पंजाब हरियाणा से भी अधिक से अधिक किसान जो है बॉर्डरों की ओर पहुंचे, ताकि हम अपना, और हम फिर आपके माध्यम से कहेंगे हमने बिल्कुल अपनी ओर से शांतमय तरीके से, पीसफुल तरीके से आगे भी हमारे जमाने अपना प्रदर्शन करना है।
ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਆਪਣੇ ਕੀਤੇ ਵਾਅਦੇ ਪੂਰੇ ਕਰਨੇ ਚਾਹੀਦੇ ਨੇ ਔਰ ਰੋਕਣਾ ਨਹੀਂ ਚਾਹੀਦਾ ਸਾਨੂੰ ਸਾਡੀ ਗੱਲ ਰੱਖਣ ਤੋਂ। ਜਸਪ੍ਰੀਤ ਕੋਲ ਚੱਲਦੇ ਆ। ਜਸਪ੍ਰੀਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਦੀ ਤਸਵੀਰ ਔਰ ਇਹੀ ਵੇਲਾ ਸੀ ਜਦੋਂ ਕਿਸਾਨ ਇਕੱਠਾ ਹੋਣਾ ਸ਼ੁਰੂ ਹੋਏ ਸਨ ਔਰ ਉਸੇ ਦੀ ਬਾਣਗੀ ਨਜ਼ਰ ਆ ਰਹੀ ਕਿ ਇੱਕ ਵਾਰ ਫਿਰ ਤੋਂ ਪੂਰੇ ਬੁਲੰਦ ਹੌਸਲੇ ਨਾਲ ਕਿਸਾਨ ਅੱਗੇ ਕੂਚ ਕਰਨ ਦੀ ਤਿਆਰੀ 'ਚ ਨਜ਼ਰ ਆ ਰਹੇ ਨੇ।
ਬਿਲਕੁਲ ਤਿਆਰੀ ਜਿਹੜੀ ਮੁਕੰਮਲ ਹੋ ਚੁੱਕੀ ਹੈ। ਤੁਸੀਂ ਇਹ ਟਰਾਲੀਆਂ ਦੇ ਨਾਲ ਨਾਲ ਦੇਖ ਸਕਦੇ ਹੋ ਕਿ ਪਿੱਛੇ ਤੱਕ ਜਿਹੜੇ ਨੇ ਜਿੰਨੇ ਵੀ ਕਿਸਾਨ ਵੀਰ ਨੇ ਉਹ ਅੱਗੇ ਵਧਣਾ ਸ਼ੁਰੂ ਹੋ ਗਏ ਨੇ, ਕਿਉਂਕਿ ਬਾਰ-ਬਾਰ ਇੱਥੇ ਅਨਾਉਂਸਮੈਂਟ ਹੋ ਰਹੀ ਹੈ। ਇੱਕ ਗੱਡੀ ਉੱਤੇ ਸਪੀਕਰ ਲਾ ਕੇ ਉਹਨੂੰ ਘੁਮਾਇਆ ਜਾ ਰਿਹਾ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੇਵਲ ਇੱਕ ਬੰਦਾ ਟਰਾਲੀ ਕੋਲ ਬੈਠੇ ਤੇ ਬਾਕੀ ਸਾਰੇ ਬਾਰਡਰ ਵੱਲ ਨੂੰ ਮੂਵ ਕਰਨ। ਇੱਕ ਬੰਦਾ ਟਰਾਲੀ ਕੋਲ ਰਵੇ, ਮੂਵ ਹੋਵੇ, ਤਾਂ ਕਿ ਅੱਗੇ ਜਾ ਕੇ ਉਹ ਜਿਹੜਾ ਆ ਫੇਰ ਪ੍ਰਦਰਸ਼ਨ ਕਰ ਸਕਣ, ਅੱਗੇ ਜਾ ਕੇ ਫੇਰ ਕੂਚ ਕਰ ਸਕਣ। ਉਧਰੋਂ ਦੂਜੇ ਪਾਸਿਓਂ ਵੀ ਜਿਹੜਾ ਆ ਬੰਬਿੰਗ ਸ਼ੁਰੂ ਕੀਤੀ ਗਈ ਹੈ ਤੇ ਇਧਰੋਂ ਜਿਹੜੀ ਆ ਕੂਚ ਸ਼ੁਰੂ ਕਰ ਦਿੱਤੀ ਗਈ ਹੈ।
ਬਿਲਕੁਲ, ਤੁਹਾਨੂੰ ਜਸਪ੍ਰੀਤ ਰੋਕਣਾ ਚਾਹਾਂਗੇ, ਰਵਿੰਦਰ ਕੋਲ ਚੱਲਦੇ ਆ।
ਜਕਾਰੇ ਲਾਉਂਦਿਆਂ ਹੌਸਲੇ ਦੇ ਨਾਲ ਜਿਹੜਾ ਆ।
ਇੱਥੇ ਕੁਝ ਹਲਚਲ ਮਚਦੀ ਨਜ਼ਰ ਆ ਰਹੀ ਹੈ। ਰਵਿੰਦਰ, ਕਿਆ ਇੱਥੇ ਇੱਕ ਵਾਰ ਫਿਰ ਤੋਂ ਹਲਚਲ ਮਚਣੀ ਸ਼ੁਰੂ ਹੋ ਗਈ ਹੈ?
ਬਿਲਕੁਲ, ਦੇਖੋ ਅਸੀਂ ਜਿਵੇਂ ਪਹਿਲਾਂ ਜ਼ਿਕਰ ਵੀ ਕਰ ਰਹੇ ਸੀ ਕਿ ਕੁਝ ਹੀ ਦੇਰ ਦੇ ਵਿੱਚ ਆਂਸੂ ਗੈਸ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਜਾਣਗੇ। ਜੋ ਪੈਰਾਮਿਲਟਰੀ ਫੋਰਸਸ ਉੱਧਰ ਲਗਾਈ ਗਈ ਹੈ ਉਹਨਾਂ ਵੱਲੋਂ, ਤਾਂ ਉਹ ਸ਼ੁਰੂ ਕਰ ਦਿੱਤੇ ਗਏ ਨੇ। ਦੇਖੋ ਤੁਸੀਂ ਹਫੜਾ ਤਫੜੀ ਦਾ ਮਾਹੌਲ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ, ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਉਹ ਦੇਖੋ ਡਰੋਨ ਦੇ ਨਾਲ, ਡਰੋਨ ਦੇਖੋ ਤੁਸੀਂ, ਡਰੋਨ ਨਾਲ ਇਹ ਗੋਲਾ ਸਿੱਟਿਆ ਜਾਏਗਾ। ਤੁਸੀਂ ਦੇਖੋ ਐਕਸਕਲੂਸਿਵ ਤਸਵੀਰਾਂ, ਡਰੋਨ ਦੇ ਵਿੱਚ ਨਾਲ ਇਹ ਗੋਲਾ ਸੁੱਟਿਆ ਜਾਣਾ, ਗੋਲਾ ਵਿੱਚ ਲੱਗਿਆ ਹੋਇਆ ਡਰੋਨ ਦੇ, ਤਾਂ ਇਹ ਗੋਲਾ ਅੱਗੇ ਸਿੱਟਿਆ ਜਾਏਗਾ। ਦੇਖੋ ਤੁਸੀਂ ਕਿੰਨੀ ਦੂਰ ਜਾ ਕੇ ਇਹ ਡਰੋਨ ਦੇ ਜ਼ਰੀਏ ਗੋਲੇ ਗੋਲੇ ਸਿੱਟੇ ਜਾ ਰਹੇ ਨੇ। ਦੇਖੋ ਤੁਸੀਂ ਪੂਰੀਆਂ ਤਸਵੀਰਾਂ ਲਈਆਂ ਜਾ ਰਹੀਆਂ, ਗੋਲੇ ਸਿੱਟੇ ਜਾ ਰਹੇ ਆ। ਇਹ ਹਰਿਆਣਾ ਦੇ ਵਿੱਚੋਂ ਡਰੋਨ ਐਂਟਰ ਕਰਦਾ ਤੇ ਪੰਜਾਬ ਦੇ ਵਿੱਚ ਆ ਕੇ ਇਹ ਦੇਖੋ ਕਿੰਨੀ ਦੂਰ ਤੱਕ ਗੋਲੇ ਸਿੱਟੇ ਜਾਂਦੇ ਨੇ। ਪੂਰੀ ਤਸਵੀਰ ਇਸ ਡਰੋਨ ਦੇ ਜ਼ਰੀਏ ਲਈ ਜਾ ਰਹੀ ਹੈ। ਹਾਲਾਤ ਜਿਹੜੇ ਹੈਗੇ ਆ ਉਹ ਵੀ ਦੇਖੇ ਜਾਂਦੇ ਆ। ਤਾਂ ਕੁਝ ਹੀ ਦੇਰ ਪਹਿਲਾਂ ਜਿਹੜੇ ਹੈਗੇ ਆ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਗਏ। ਹਾਲਾਂਕਿ ਕਿਸਾਨਾਂ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਵੀ ਜਿਹੜਾ ਮੱਚਦਾ ਹੋਇਆ ਦਿਖਾਈ ਦਿੰਦਾ। ਤਾਂ ਇਹ ਹਾਲਾਤ ਨੇ ਇਸ ਸਮੇਂ, ਸੂਰਤ ਹਾਲ ਇਹ ਬਣਿਆ ਹੋਇਆ ਕਿ ਆਂਸੂ ਗੈਸ ਦੇ ਗੋਲੇ ਡਰੋਨਾਂ ਦੇ ਜ਼ਰੀਏ ਸੁੱਟੇ ਜਾ ਰਹੇ ਆ, ਲੇਕਿਨ ਜਿਹੜੇ ਇਹ ਕਿਸਾਨ ਹੈਗੇ ਆ ਇਹ ਹੱਥਾਂ ਦੇ ਵਿੱਚ ਬੋਰੀਆਂ ਫੜ ਕੇ ਇਹਨਾਂ ਗੋਲਿਆਂ ਦੇ ਉੱਤੇ ਸੁੱਟ ਦਿੰਦੇ ਆ, ਉਹਦੇ ਨਾਲ ਗੋਲੇ ਦੀ ਜਿਹੜੀ ਗੈਸ ਹੈ ਉਹ ਦਬ ਜਾਂਦੀ ਆ। ਤਾਂ ਇਹ ਪ੍ਰਬੰਧ ਵੀ ਕੀਤੇ ਗਏ। ਹੱਥਾਂ ਦੇ ਵਿੱਚ ਕਈਆਂ ਦੇ ਬੋਤਲਾਂ ਵੀ ਫੜੀਆਂ ਹੋਈਆਂ, ਉਹ ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਇਸ ਕਰਕੇ ਫੜੀਆਂ ਗਈਆਂ ਕਿਉਂਕਿ ਜਦੋਂ ਗੋਲਾ ਡਿੱਗਦਾ ਤਾਂ ਅੱਖਾਂ ਦੇ ਵਿੱਚ ਜਦੋਂ ਉਹਦੀ ਗੈਸ ਲੱਗਦੀ ਹੈ ਤਾਂ ਅੱਖਾਂ ਮੱਚਣੀਆਂ ਸ਼ੁਰੂ ਹੋ ਜਾਂਦੀਆਂ।
ਜੀ
ਡਰੋਨ ਦਿਖਾ ਦਿਓ ਜ਼ਰਾ ਇੱਕ ਵਾਰੀ, ਐਕਸਕਲੂਸਿਵ ਤਸਵੀਰਾਂ ਡਰੋਨ ਦੀਆਂ ਦਿਖਾ ਦਿਓ ਜ਼ਰਾ। ਡਰੋਨ ਹਵਾ ਦੇ ਵਿੱਚ ਉੱਡਦਾ ਹੋਇਆ, ਜਿਹੜਾ ਹੈਗਾ ਦਿਖਾਈ ਦੇ ਰਿਹਾ। ਇਹ ਦੇਖੋ, ਇਹ ਡਰੋਨ ਹੈ, ਇਹ ਡਰੋਨ ਹੈ, ਇਹ ਡਰੋਨ ਜਿਹੜਾ ਹਵਾ ਦੇ ਵਿੱਚ ਉੱਡਦਾ ਦਿਖਾਈ ਦੇ ਰਿਹਾ। ਇਹਦੇ ਨਾਲ ਤਸਵੀਰਾਂ ਜਿਹੜੀਆਂ ਉਹ ਲਈਆਂ ਜਾ ਰਹੀਆਂ, ਐਕਸਕਲੂਸਿਵ ਤਸਵੀਰਾਂ ਡਰੋਨ ਦੇ ਜ਼ਰੀਏ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਇਹ ਦੇਖੋ, ਡਰੋਨ ਇੱਧਰ ਆਂਦਾ ਤੇ ਡਰੋਨ ਇਧਰੋਂ ਸਿੱਟਿਆ ਜਾਂਦਾ। ਤਾਂ ਇਹ ਹਾਲ ਫਿਲਹਾਲ ਦਾ ਸਿਨੈਰੀਓ ਹੈਗਾ। ਹਾਲਾਂਕਿ ਹਲਚਲ ਤੇਜ਼ ਹੋ ਚੁੱਕੀ ਹੈ, ਹਲਚਲ ਜਿਹੜੀ ਉਹ ਤੇਜ਼ ਹੋ ਚੁੱਕੀ ਹੈ। ਹਾਲਾਤ ਜਿਹੜੇ ਹੈਗੇ ਆ ਉਹ ਪੈਨਿਕ ਵਾਲੇ ਬਣੇ ਹੋਏ ਨੇ, ਪੈਨਿਕ ਜਿਹੇ ਹਾਲਾਤ ਬਣੇ ਹੋਏ ਆ, ਅਫੜਾ ਤਫੜੀ ਦਾ ਮਾਹੌਲ ਇੱਥੇ ਬਣਿਆ ਹੋਇਆ। ਲਗਾਤਾਰ ਜਿਹੜੀਆਂ ਤਸਵੀਰਾਂ ਵੀ ਉਹ ਲਈਆਂ ਜਾ ਰਹੀਆਂ। ਤਾਂ ਇਹ ਡਰੋਨ ਦੀ ਜਿਹੜੀ ਕੁਆਲਿਟੀ ਆ ਉਹ ਹਾਈ ਕੁਆਲਿਟੀ ਦੇ ਹਾਈ ਟੈਕ ਡਰੋਨ ਹੈਗੇ ਨੇ। ਇਹਨਾਂ ਡਰੋਨਸ ਦੇ ਜ਼ਰੀਏ ਤਸਵੀਰਾਂ ਵੀ ਲਈਆਂ ਜਾਂਦੀਆਂ, ਪਲੱਸ ਇਹਨਾਂ ਡਰੋਨਸ ਦੇ ਜ਼ਰੀਏ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਜਾਂਦੇ ਆ। ਦੇਖੋ, ਤੁਸੀਂ ਕੋਸ਼ਿਸ਼ ਕਰੋ, ਅਗੇਂਸਟ ਲਾਈਟ ਹੈਗੀ ਆ ਤਾਂ ਥੋੜੀ ਦਿੱਕਤ ਜ਼ਰੂਰ ਆਉਂਦੀ ਹੈ ਇਹਦੇ ਨਾਲ ਜਦੋਂ ਆਪਾਂ ਕੈਮਰਾ ਪੈਨ ਕਰਦੇ ਆ ਤਾਂ, ਲੇਕਿਨ ਅਸੀਂ ਕੋਸ਼ਿਸ਼ ਫਿਰ ਵੀ ਕਰਾਂਗੇ ਕਿ ਤੁਹਾਨੂੰ ਕੁਝ ਤਸਵੀਰ ਸਪਸ਼ਟ ਕਰ ਸਕੀਏ। ਤਾਂ ਹਾਲ ਫਿਲਹਾਲ ਦੀਆਂ ਇਹ ਤਸਵੀਰਾਂ ਜਿਹੜੀਆਂ ਸ਼ੰਭੂ ਬਾਰਡਰ ਤੇ ਨੇ, ਜਿੱਥੇ ਕਿ ਡਰੋਨ ਦੇ ਜ਼ਰੀਏ ਤਸਵੀਰਾਂ ਵੀ ਲਈਆਂ ਜਾ ਰਹੀਆਂ ਤੇ ਪਲੱਸ ਆਸ
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇੱਥੇ ਕਿਸਾਨ ਵੀ ਜੁਟਨੇ ਸ਼ੁਰੂ ਹੋ ਚੁੱਕੇ ਨੇ ਔਰ ਉਸੇ ਤਰ੍ਹਾਂ ਦੇ ਨਾਲ ਪੁਲਿਸ ਦੀ ਇੱਕ ਵਾਰ ਫਿਰ ਤਿਆਰੀ ਨਜ਼ਰ ਆ ਰਹੀ ਹੈ, ਕਿਉਂਕਿ ਡਰੋਨ ਦੀ ਇਹ ਹਲਚਲ ਜਿਸ ਦੇ ਜ਼ਰੀਏ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਕਿ ਕਿੱਥੇ ਇਕੱਠ ਹੋ ਰਿਹਾ ਹੈ, ਕੀ ਕੁਝ ਹੋ ਰਿਹਾ ਹੈ। ਇਹ ਤਸਵੀਰਾਂ ਲੈ ਕੇ ਤੇ ਫਿਰ ਜਿਹੜਾ ਹੈ ਹੰਝੂ ਗੈਸ ਦੇ ਗੋਲੇ ਜਿਸ ਨਾਲ ਬੀਤੇ ਦਿਨ ਵੀ ਸੁੱਟੇ ਗਏ ਸਨ, ਉਸ ਦੀ ਤਿਆਰੀ ਨਜ਼ਰ ਆ ਰਹੀ ਹੈ। ਸੋ ਇਹ ਕਿਸਾਨ ਜਿਨ੍ਹਾਂ ਨੇ ਇੱਥੇ ਜੋ ਹੰਝੂ ਗੈਸ ਦੇ ਗੋਲੇ ਛੱਡੇ ਗਏ, ਉਸ ਦੇ ਖੋਲ ਵੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ।
ਇਹਦੇ ਚੋਂ ਗੈਸ ਨਿਕਲਦੀ ਹੈ ਤੇ ਐਕਸਪਾਇਰੀ ਡੇਟ ਨੇ, ਇਹ ਪੁਰਾਣੇ ਨੇ, ਦੋ ਹਜ਼ਾਰ ਬਾਈ ਬਾਈ ਦੇ ਐਕਸਪਾਇਰੀ ਹੋਏ ਹੋਏ, ਤੇ ਐਨੀ ਜ਼ਹਿਰੀਲੀ ਗੈਸ ਹੈ ਇਹਦੀ, ਨਾ ਤਾਂ ਅੱਖਾਂ ਖੁੱਲਦੀਆਂ ਨਾ ਸਾਹ ਆਉਂਦਾ ਹੈ
ਅੱਛਾ ਅੱਛਾ, ਐਕਸਪਾਇਰੀ ਪੁਰਾਣੇ।
ਕੈਮੀਕਲ ਪਾਉਂਦੇ ਆ।
ਕੈਮੀਕਲ। ਤੇ ਹੁਣ ਮੈਨੂੰ ਇਹ ਦੱਸਣ, ਜਿਹੜਾ ਇਹ ਕੈਮੀਕਲ ਤੇ ਉਰੇ ਪੋਲਿਊਸ਼ਨ ਹੋ ਰਿਹਾ ਹੈ ਕੱਲ੍ਹ ਦਾ, ਕਿ ਇਹ ਹੁਣ ਇਹ ਨੁਕਸਾਨ ਨਹੀਂ ਕਰ ਰਿਹਾ? ਜੇ ਤਾਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਫਿਰ ਨੁਕਸਾਨ ਹੁੰਦਾ ਇਹਨਾਂ ਨੂੰ ਬਹੁਤ ਵੱਡਾ, ਵੀ ਨੁਕਸਾਨ ਹੋ ਰਿਹਾ ਜੀ, ਪਰਾਲੀ ਨੂੰ ਅੱਗ ਲੱਗ ਰਹੀ ਹੈ। ਤੇ ਜਿਹੜਾ ਇਹ ਜ਼ਹਿਰੀਲਾ ਪੋਲਿਊਸ਼ਨ ਹੈ, ਜਿਹੜੇ ਕਿਸਾਨ ਉਹਦੇ ਵਿੱਚ ਘੁੰਮ ਰਹੇ ਨੇ, ਉਹਨਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਕਿ ਇਹ ਨੁਕਸਾਨ ਨਹੀਂ ਕਰ ਰਿਹਾ ਕਿਸਾਨਾਂ ਨੂੰ?
ਇਹ ਹਿਊਮਨ ਐਂਗਲ ਤੋਂ ਵੀ ਥੋੜਾ ਜਿਹਾ ਇਹ ਚੀਜ਼ਾਂ।
ਇਹ ਡੈਮੋਕ੍ਰੇਸੀ ਡੈਮੋਕ੍ਰੇਸੀ ਮੋਦੀ ਕਹਿ ਰਿਹਾ ਬਾਹਰ ਜਾ ਜਾ ਕੇ, ਇਹ ਡੈਮੋਕ੍ਰੇਸੀ ਹੈ? ਆ ਵੱਡੇ ਵੱਡੇ ਕਿੱਲਾਂ ਲਾਈਆਂ, ਉਹਦੇ ਬਾਰਡਰ ਬਣਾਇਆ, ਇਹ ਡੈਮੋਕ੍ਰੇਸੀ ਹੈ? ਇਹ ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈ?
ਨਾਲੇ ਅਸੀਂ ਤੇ ਆਪਣੀਆਂ ਨਸਲਾਂ ਤੇ ਫਸਲਾਂ ਲਈ ਲੜਨ ਆਏ ਆ, ਮਰ ਕੇ ਜਾਵਾਂਗੇ ਜਾਂ ਜਿੱਤ ਕੇ ਜਾਵਾਂਗੇ। ਇਹ ਆ ਬਾਰਡਰ ਬੁਲਾਤੇ ਆ ਨਾ, ਜੇ ਪਿਓ ਦੇ ਪੁੱਤ ਖੋਲਣਾ ਤੇ ਅਸੀਂ ਆਪਣੇ ਬਾਰਡਰ ਪਾਕਿਸਤਾਨ ਨਾਲ ਲਾ ਲੈਣੇ ਸੰਬੰਧ, ਸਾਡੀ ਕਣਕ ਸੱਤ ਹਜ਼ਾਰ ਨੂੰ ਵਿਕਣੀ ਆ। ਇਹ ਭੁੱਖੇ ਨਾ ਮਰੇ, ਜੋ ਮਰਜ਼ੀ ਕਹਿ ਦਿਓ।
ਤਾਂ ਇਹ ਹਾਲਾਤ ਨੇ, ਇਹ ਸੂਰਤ ਹਾਲ ਨੇ, ਇਸ ਤਰੀਕੇ ਦੇ ਬੰਬ ਹੈ ਜਿਹੜੇ ਸਿੱਟੇ ਜਾ ਰਹੇ ਆ, ਇਸ ਤਰੀਕੇ ਦੇ ਆਂਸੂ ਗੈਸ ਦੇ ਗੋਲੇ।
ਜੀ
ਤਾਂ ਇਹ ਇਹ ਤਮਾਮ ਤਸਵੀਰਾਂ ਨੇ। ਹਾਲਾਂਕਿ ਜਿਹੜੀਆਂ ਬੋਰੀਆਂ ਦੇ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਬੋਰੀਆਂ ਇਹਨਾਂ ਨਾਲ ਇਹਨਾਂ ਨੂੰ ਇਹਨਾਂ
ਐਸ ਐਲ ਆਰ ਦੀਆਂ ਗੋਲੀਆਂ ਵੀ ਵੱਜੀਆਂ ਨੇ ਕੱਲ
ਬੋਰੀਆਂ ਉੱਤੇ ਰੱਖਦੇ ਆ, ਜਦੋਂ ਛੱਡਦੇ ਆ ਫਿਰ ਥੋੜਾ ਜਿਹਾ ਉਹ ਘੱਟ ਹੁੰਦਾ ਜੀ ਇਹਨਾਂ ਦਾ ਧੂੰਆਂ ਜੋ ਅੱਖਾਂ 'ਚ ਪੈਂਦਾ।
ਕੱਲ ਗੋਲੀ ਵੀ ਚੱਲੀ, ਐਸ ਐਲ ਆਰ ਦੀਆਂ ਗੋਲੀਆਂ ਵੱਜੀਆਂ ਸਾਡੇ ਮੁੰਡੇ ਦੇ, ਗਿੱਟੇ ਦੇ ਵਿੱਚ ਨੂੰ, ਪੈਰ ਦੇ ਵਿੱਚ ਨੂੰ ਗੋਲੀ ਲੰਘ ਗਈ ਆ ਉਹਦੇ ਕੱਲ, ਤੇ ਸਾਡੇ ਕੋਲ ਪਏ ਵੀ ਹੈਗੇ ਆ ਕਾਰਤੂਸ ਉਹਨਾਂ ਦੇ ਉੱਪਰ ਖੋਖੇ, ਉਹ ਵੀ ਪਏ ਸਾਡੇ ਕੋਲੇ।
ਹਾਂ, ਗੈਸ ਨਹੀਂ ਚੜਦੀ। ਗੋਲੀਆਂ। ਜੇ ਉਹਨਾਂ ਕੋਲੇ
ਪਰ ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਰਕਾਰ ਤੋਂ, ਜਿਹੜਾ ਇਹ ਉਰੇ ਬਾਰਡਰ ਲੱਗਿਆ, ਇਹ ਇਹ ਪੰਜਾਬ ਦੇ ਏਰੀਆ 'ਚ ਪੁਲ ਲੱਗਿਆ ਹੋਇਆ ਏ, ਪੰਜਾਬ ਦੇ ਏਰੀਆ ਦੇ ਵਿੱਚ ਬਾਰਡਰ ਕਿਵੇਂ ਲਾਇਆ ਹਰਿਆਣੇ ਵਾਲਿਆਂ ਨੇ? ਇਹ ਇਹ ਭਗਵੰਤ ਮਾਨ ਰਲੀ ਹੋਈ ਸਰਕਾਰ ਇਹ ਨਾਲ ਡਰਾਮਾ ਕਰਦੀ ਸਾਡੇ ਨਾਲ ਇਹ ਵੀ ਪਿੱਛੋਂ ਕੋਈ ਗੱਲ ਨਹੀਂ ਨਾ ਰੋਕੋ, ਤੇ ਉਰੇ ਆ ਕੇ ਜਿਹੜਾ ਇਹ ਬਾਰਡਰ ਲੱਗਿਆ ਹੋਇਆ ਇਹ ਹਰਿਆਣੇ ਵਾਲਿਆਂ ਨੇ ਲਾਇਆ, ਇਹ ਪੰਜਾਬ ਦੀ ਜਗ੍ਹਾ ਏ, ਪੰਜਾਬ ਦੀ ਜਗ੍ਹਾ ਵਿੱਚ ਕਿਵੇਂ ਬਾਰਡਰ ਲੱਗ ਗਿਆ? ਕੋਈ ਹੈ ਪੁੱਛਣ ਵਾਲਾ ਇਹਨਾਂ ਨੂੰ? ਇਹ ਸੇਮ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਹਰਿਆਣਾ ਜਿਹੜਾ ਪੰਜਾਬ ਦੇ ਵਿੱਚ ਆ ਕੇ ਆਂਸੂ ਗੈਸ ਦੇ ਗੋਲੇ ਸਿੱਟ ਰਿਹਾ, ਇਹ ਇਲੀਗਲ ਹੈ, ਇਹ ਹੋਣਾ ਨਹੀਂ ਚਾਹੀਦਾ, ਤੇ ਪੰਜਾਬ ਸਰਕਾਰ ਨੂੰ
ਰਾਤ ਬਾਰਾਂ ਵਜੇ ਤੱਕ ਇਹ ਗੋਲੇ ਚੱਲਦੇ ਰਹੇ ਨੇ ਉਰੇ, ਤੇ ਸਵੇਰੇ ਡੇਢ ਵਜੇ ਇਹਨਾਂ ਦਾ ਡਰੋਨ ਆਇਆ ਤੇ ਪਿੱਛੇ ਡੇਢ ਕਿਲੋਮੀਟਰ ਤੱਕ ਅੰਦਰ ਤੱਕ ਘੁੰਮ ਕੇ ਆਇਆ। ਕਿ ਜਾਇਜ਼ ਹੈ? ਭਗਵੰਤ ਮਾਨ ਨੂੰ ਪੁੱਛੋ ਵੀ ਜਾਇਜ਼ ਹੈ?
ਬਿਲਕੁਲ। ਸੋ ਇੱਥੇ ਸਾਰੀਆਂ ਸਰਕਾਰਾਂ ਨੂੰ ਘੇਰੇ ਵਿੱਚ ਲਿਆ ਜਾ ਰਿਹਾ ਹੈ, ਭਾਵੇਂ ਕੇਂਦਰ ਦੀ ਹੋਵੇ, ਹਰਿਆਣਾ ਦੀ ਹੋਵੇ, ਤੇ ਪੰਜਾਬ ਸਰਕਾਰ ਦੇ ਖਿਲਾਫ ਹੀ ਰੋਸ ਮੁੱਖ ਮੰਤਰੀ ਭਗਵੰਤ ਮਾਨ ਦੇ ਕਿ ਕਹਿੰਦੇ ਕੁਝ ਨੇ ਲੇਕਿਨ ਮਿਲੀ ਭੁਗਤ ਨਜ਼ਰ ਆਉਂਦੀ ਹੈ ਕਿ ਪੰਜਾਬ ਦੀ ਹੱਦ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਔਰ ਇਸ ਤਰ੍ਹਾਂ ਦੇ ਨਾਲ ਜੋ ਡਰੋਨ ਦੇ ਜ਼ਰੀਏ ਹਮਲੇ ਕੀਤੇ ਜਾ ਰਹੇ ਨੇ ਉਸ ਨੂੰ ਲੈ ਕੇ ਘੇਰਦੇ ਨਜ਼ਰ ਆਏ ਨੇ। ਤੁਸੀਂ ਲਗਾਤਾਰ ਬਣੇ ਰਹੋ ਜਸਪ੍ਰੀਤ, ਰਵਿੰਦਰ, ਤੌਰ ਤੋਂ ਅਸੀਂ ਪਲ ਪਲ ਦੀ ਜਾਣਕਾਰੀ, ਤਸਵੀਰਾਂ ਲਗਾਤਾਰ ਵੀ ਦਰਸ਼ਕਾਂ ਤੱਕ ਪਹੁੰਚਾਵਾਂਗੇ ਜਿਸ ਤਰ੍ਹਾਂ ਦੇ ਨਾਲ ਹਲਚਲ ਇੱਥੇ ਹੁਣ ਸ਼ੰਭੂ ਬਾਰਡਰ ਤੇ ਵਧਣੀ ਸ਼ੁਰੂ ਹੋ ਗਈ ਹੈ। ਸੋ ਸਿੰਘੂ ਬਾਰਡਰ ਤੇ ਵੀ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇੱਥੇ ਹਲਚਲ ਮਚਦੀ ਨਜ਼ਰ ਆ ਰਹੀ, ਤੁਹਾਨੂੰ ਉੱਥੇ ਦੀਆਂ ਵੀ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਉੱਥੇ ਹਾਲਾਤ ਨੇ, ਕਿਸ ਤਰ੍ਹਾਂ ਉੱਥੇ ਸਿਕਿਉਰਿਟੀ ਜਿਹੜੀ ਹੈ ਬੀਫ ਅਪ ਕੀਤੀ ਗਈ ਹੈ। ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।